ਇੱਦਾਂ ਹੈ, ਸਾਡੀ ਰੇਟ ਕਮੇਟੀ ਦੀ ਮੀਟਿੰਗ ਅੱਜ ਮਾਨਯੋਗ ਡੀਸੀ ਸਾਹਿਬਾਂ ਵੱਲੋਂ ਮੈਸੇਜ ਆਇਆ ਸੀਗਾ ਕਿ ਵੀ ਰੇਟ ਕਮੇਟੀ ਦਾ ਮੈਂ ਮੈਂਬਰ, ਇਸ ਕਰਕੇ ਮੈਂ ਆ ਕੇ ਆਪਣੇ ਸ਼ਹਿਰ ਦੇ ਜਿਹੜੇ ਮੇਰੇ ਹਲਕੇ ਦੇ ਅਸੀਂ ਜ਼ਮੀਨਾਂ ਦੀ ਬੋਲੀ ਕਰਨੀ ਹੈਗੀ ਆ, ਉਹਦੇ ਲਈ ਰੇਟ ਫਿਕਸ ਕਰਨੇ ਆ, ਉਹਦੇ ਲਈ ਅੱਜ ਆਇਆ।
ਅੱਛਾ ਸਰ, ਹਮੇਸ਼ਾ ਸੁਰਖੀਆਂ ਦੇ ਵਿੱਚ ਰਹਿੰਦੇ ਹੋ ਬੁੱਢੇ ਨਾਲੇ ਨੂੰ ਲੈ ਕੇ, ਕੀ ਕਹਿਣਾ ਵੀ ਬੁੱਢੇ ਨਾਲੇ ਦਾ ਜਲਦ ਹੱਲ ਹੋਏਗਾ ਕਿ ਨਹੀਂ ਹੋਏਗਾ?
ਬਿਲਕੁਲ ਹੱਲ ਹੋਏਗਾ, ਸਾਡੀ ਸਰਕਾਰ ਸੰਜੀਦਗੀ ਨਾਲ ਲੱਗੀ ਹੋਈ ਆ। ਮਾਨਯੋਗ ਮੁੱਖ ਮੰਤਰੀ ਸਾਹਿਬ ਕੋਲ ਮੈਸੇਜ ਪਹੁੰਚ ਚੁੱਕਿਆ। ਇਹਦੇ ਉੱਤੇ ਬਹੁਤ ਜਲਦੀ ਸਾਡੀ ਸਰਕਾਰ ਵੱਡੇ ਕਦਮ ਚੱਕਣ ਜਾ ਰਹੀ ਹੈਗੀ ਆ, ਕਿਉਂਕਿ ਇਹ ਮਾਲਵੇ ਦਾ ਰੌਲਾ, ਮਾਲਵੇ ਦੇ ਲੋਕਾਂ ਦੀ ਸਿਹਤ ਦਾ ਖਿਆਲ ਹੈਗਾ ਇਹ, ਔਰ ਸਾਰੇ ਲੁਧਿਆਣੇ ਸ਼ਹਿਰ ਦੇ ਲੋਕ ਜੋ ਕਿ ਗੰਦੇ ਨਾਲੇ ਦੇ ਆਲੇ ਦੁਆਲੇ ਰਹਿ ਰਹੇ, ਬਿਮਾਰੀਆਂ ਨਾਲ ਜੂਝ ਰਹੇ ਨੇ। ਇਸ ਕਰਕੇ ਸਾਡੀ ਜਿਹੜੀ ਸਰਕਾਰ ਆ ਉਹ ਹੈਲਥ ਅਤੇ ਐਜੂਕੇਸ਼ਨ 'ਤੇ ਹੀ ਆ, ਅਤੇ ਹੈਲਥ ਨੂੰ ਸਹੀ ਕਰਾਉਣਾ, ਲੋਕਾਂ ਨੂੰ ਸਹੀ ਸਿਹਤ ਦੇਣੀ ਸਾਡੀ ਆਮ ਆਦਮੀ ਪਾਰਟੀ ਦੀ ਪਹਿਲੀ ਤਰਜੀਹ ਹੈ। ਔਰ ਇਹ ਤਹਿਤ ਸਾਡੇ ਜਿੰਨੇ ਇੱਕ ਮੈਂ ਅੰਗ ਆ ਸਰਕਾਰ ਦਾ, ਅਤੇ ਜੋ ਮੇਰੀ ਡਿਊਟੀ ਬਣਦੀ ਆ ਸਰਕਾਰ ਤੱਕ ਮੈਸੇਜ ਪਹੁੰਚਾਉਣ ਦੀ, ਉਹ ਮੈਂ ਪਹੁੰਚਾ ਚੁੱਕਿਆ ਹੈ।
ਠੀਕ ਸਰ, ਦੇਖਿਆ ਵੀ ਜਿੱਦਾਂ ਸੁਰਖੀਆਂ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਜਦੋਂ ਗੱਲ ਹੋਈ ਸੀ ਤੇ ਪੱਪੀ ਦੇ ਨਾਲ ਕੋਈ ਗੱਲਬਾਤ ਚੱਲ ਰਹੀ, ਕੀ ਮੈਟਰ ਕੀ ਹੈ? ਲੋਕਾਂ ਨੇ ਇਸ਼ੂ ਕਾਫੀ ਬਣਾਇਆ ਹੋਇਆ।
ਕਿਸ ਚੀਜ਼ ਦਾ ਲੋਕਾਂ ਨੇ ਇਸ਼ੂ ਬਣਾਇਆ?
ਬੁੱਢੇ ਨਾਲੇ ਨੂੰ ਲੈ ਕੇ ਵੀ ਇਹ ਮੁੱਦਾ ਮੈਂ ਚੱਕਣਾ ਸੀ ਤੇ ਉਹਨਾਂ ਨੇ ਚੱਕ ਲਿਆ ਜੀ, ਵੀ ਐਦਾਂ ਦਾ ਕੋਈ ਹੈਗਾ ਮੈਟਰ?
ਪਤਾ ਨਹੀਂ ਭਾਈ, ਤੁਸੀਂ ਗੱਲਾਂ ਪ੍ਰੈਸ ਵਾਲੇ ਮੈਨੂੰ ਨਹੀਂ ਪਤਾ ਕੀ ਕਰਦੇ ਹੋ।
ਤੇ ਅੱਜ ਗਰੇਵਾਲ ਸਾਹਿਬ ਨੂੰ ਜੱਫੀ ਪਾਈ ਹੈ ਜੀ।
ਯਾਰ ਸ਼ਹਿਰਦਾਰੀ ਆ, ਭਾਈਚਾਰਾ, ਪੁਰਾਣੇ ਦੋਸਤ ਆ, ਜੇ ਪਾਰਟੀਆਂ ਵੱਖਰੀਆਂ ਨੇ ਤਾਂ ਰਿਸ਼ਤੇ ਦੀ ਸਾਂਝ ਤਾਂ ਦੀ ਮਰਿਆਦਾ ਰੱਖਣੀ ਚਾਹੀਦੀ ਨਾ ਸ਼ਹਿਰਦਾਰੀ 'ਚ।
ਠੀਕ ਹੈ।
ਤੇ ਮਿਲੇ ਨੇ ਅਚਾਨਚੱਕ ਤੇ ਮਿਲਿਆ, ਤੇ ਹੁਣ ਹੈਲੋ ਹਾਈ ਕਰਨਾ ਤਾਂ ਇੱਕ ਦੂਜੇ ਭਾਈਚਾਰੇ 'ਚ ਫਰਜ਼ ਹੁੰਦਾ। ਇੱਦਾਂ ਹੈ, ਸਾਡੀ ਰੇਟ ਕਮੇਟੀ ਦੀ ਮੀਟਿੰਗ ਅੱਜ ਮਾਨਯੋਗ ਡੀਸੀ ਸਾਹਿਬਾਂ ਵੱਲੋਂ ਮੈਸੇਜ ਆਇਆ ਸੀਗਾ ਕਿ ਵੀ ਰੇਟ ਕਮੇਟੀ ਦਾ ਮੈਂ ਮੈਂਬਰ, ਇਸ ਕਰਕੇ ਮੈਂ ਆ ਕੇ ਆਪਣੇ ਸ਼ਹਿਰ ਦੇ ਜਿਹੜੇ ਮੇਰੇ ਹਲਕੇ ਦੇ ਅਸੀਂ ਜ਼ਮੀਨਾਂ ਦੀ ਬੋਲੀ ਕਰਨੀ ਹੈਗੀ ਆ, ਉਹਦੇ ਲਈ ਰੇਟ ਫਿਕਸ ਕਰਨੇ ਆ, ਉਹਦੇ ਲਈ ਅੱਜ ਆਇਆ।
ਅੱਛਾ ਸਰ, ਹਮੇਸ਼ਾ ਸੁਰਖੀਆਂ ਦੇ ਵਿੱਚ ਰਹਿੰਦੇ ਹੋ ਬੁੱਢੇ ਨਾਲੇ ਨੂੰ ਲੈ ਕੇ, ਕੀ ਕਹਿਣਾ ਵੀ ਬੁੱਢੇ ਨਾਲੇ ਦਾ ਜਲਦ ਹੱਲ ਹੋਏਗਾ ਕਿ ਨਹੀਂ ਹੋਏਗਾ?
ਬਿਲਕੁਲ ਹੱਲ ਹੋਏਗਾ, ਸਾਡੀ ਸਰਕਾਰ ਸੰਜੀਦਗੀ ਨਾਲ ਲੱਗੀ ਹੋਈ ਆ। ਮਾਨਯੋਗ ਮੁੱਖ ਮੰਤਰੀ ਸਾਹਿਬ ਕੋਲ ਮੈਸੇਜ ਪਹੁੰਚ ਚੁੱਕਿਆ। ਇਹਦੇ ਉੱਤੇ ਬਹੁਤ ਜਲਦੀ ਸਾਡੀ ਸਰਕਾਰ ਵੱਡੇ ਕਦਮ ਚੱਕਣ ਜਾ ਰਹੀ ਹੈਗੀ ਆ, ਕਿਉਂਕਿ ਇਹ ਮਾਲਵੇ ਦਾ ਰੌਲਾ, ਮਾਲਵੇ ਦੇ ਲੋਕਾਂ ਦੀ ਸਿਹਤ ਦਾ ਖਿਆਲ ਹੈਗਾ ਇਹ, ਔਰ ਸਾਰੇ ਲੁਧਿਆਣੇ ਸ਼ਹਿਰ ਦੇ ਲੋਕ ਜੋ ਕਿ ਗੰਦੇ ਨਾਲੇ ਦੇ ਆਲੇ ਦੁਆਲੇ ਰਹਿ ਰਹੇ, ਬਿਮਾਰੀਆਂ ਨਾਲ ਜੂਝ ਰਹੇ ਨੇ। ਇਸ ਕਰਕੇ ਸਾਡੀ ਜਿਹੜੀ ਸਰਕਾਰ ਆ ਉਹ ਹੈਲਥ ਅਤੇ ਐਜੂਕੇਸ਼ਨ 'ਤੇ ਹੀ ਆ, ਅਤੇ ਹੈਲਥ ਨੂੰ ਸਹੀ ਕਰਾਉਣਾ, ਲੋਕਾਂ ਨੂੰ ਸਹੀ ਸਿਹਤ ਦੇਣੀ ਸਾਡੀ ਆਮ ਆਦਮੀ ਪਾਰਟੀ ਦੀ ਪਹਿਲੀ ਤਰਜੀਹ ਹੈ। ਔਰ ਇਹ ਤਹਿਤ ਸਾਡੇ ਜਿੰਨੇ ਇੱਕ ਮੈਂ ਅੰਗ ਆ ਸਰਕਾਰ ਦਾ, ਅਤੇ ਜੋ ਮੇਰੀ ਡਿਊਟੀ ਬਣਦੀ ਆ ਸਰਕਾਰ ਤੱਕ ਮੈਸੇਜ ਪਹੁੰਚਾਉਣ ਦੀ, ਉਹ ਮੈਂ ਪਹੁੰਚਾ ਚੁੱਕਿਆ ਹੈ।
ਠੀਕ ਸਰ, ਦੇਖਿਆ ਵੀ ਜਿੱਦਾਂ ਸੁਰਖੀਆਂ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਜਦੋਂ ਗੱਲ ਹੋਈ ਸੀ ਤੇ ਪੱਪੀ ਦੇ ਨਾਲ ਕੋਈ ਗੱਲਬਾਤ ਚੱਲ ਰਹੀ, ਕੀ ਮੈਟਰ ਕੀ ਹੈ? ਲੋਕਾਂ ਨੇ ਇਸ਼ੂ ਕਾਫੀ ਬਣਾਇਆ ਹੋਇਆ।
ਕਿਸ ਚੀਜ਼ ਦਾ ਲੋਕਾਂ ਨੇ ਇਸ਼ੂ ਬਣਾਇਆ?
ਬੁੱਢੇ ਨਾਲੇ ਨੂੰ ਲੈ ਕੇ ਵੀ ਇਹ ਮੁੱਦਾ ਮੈਂ ਚੱਕਣਾ ਸੀ ਤੇ ਉਹਨਾਂ ਨੇ ਚੱਕ ਲਿਆ ਜੀ, ਵੀ ਐਦਾਂ ਦਾ ਕੋਈ ਹੈਗਾ ਮੈਟਰ?
ਪਤਾ ਨਹੀਂ ਭਾਈ, ਤੁਸੀਂ ਗੱਲਾਂ ਪ੍ਰੈਸ ਵਾਲੇ ਮੈਨੂੰ ਨਹੀਂ ਪਤਾ ਕੀ ਕਰਦੇ ਹੋ।
ਤੇ ਅੱਜ ਗਰੇਵਾਲ ਸਾਹਿਬ ਨੂੰ ਜੱਫੀ ਪਾਈ ਹੈ ਜੀ।
ਯਾਰ ਸ਼ਹਿਰਦਾਰੀ ਆ, ਭਾਈਚਾਰਾ, ਪੁਰਾਣੇ ਦੋਸਤ ਆ, ਜੇ ਪਾਰਟੀਆਂ ਵੱਖਰੀਆਂ ਨੇ ਤਾਂ ਰਿਸ਼ਤੇ ਦੀ ਸਾਂਝਤਾ ਦੀ ਮਰਿਆਦਾ ਰੱਖਣੀ ਚਾਹੀਦੀ ਨਾ ਸ਼ਹਿਰਦਾਰੀ 'ਚ।
ਠੀਕ ਹੈ।
ਤੇ ਮਿਲੇ ਨੇ ਅਚਾਨਚੱਕ ਤੇ ਮਿਲਿਆ, ਤੇ ਹੁਣ ਹੈਲੋ ਹਾਈ ਕਰਨਾ ਤਾਂ ਇੱਕ ਦੂਜੇ ਭਾਈਚਾਰੇ 'ਚ ਫਰਜ਼ ਹੁੰਦਾ।